ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਕਾਫੀ ਬੱਚਿਆਂ ਦੇ ਮੈਨੂੰ ਮੈਸੇਜ ਤੇ ਕਮੈਂਟ ਆ ਰਹੇ ਸੀਗੇ ਨਾ ਕਿ ਉਹਨਾਂ ਦੇ ਵਾਰ-ਵਾਰ ਪਿਛਲੇ ਹੀ ਡਾਊਟ ਹੈਗੇ ਆ, ਪਿਛਲੇ ਹੀ ਕਮੈਂਟ ਹੈਗੇ ਕਿ ਵਾਰ-ਵਾਰ ਉਹੀ ਚੀਜ਼ਾਂ ਨੂੰ ਲੈ ਕੇ। ਤੇ ਕਾਫੀ ਬੱਚੇ ਮੇਰੇ YouTube channel ਤੇ ਨਵੇਂ ਵੀ ਜੁੜੇ ਆ, ਜਿਨ੍ਹਾਂ ਨੂੰ Apprenticeship ਦੇ ਬਾਰੇ ਕੋਈ ਨੌਲੇਜ ਹੈ ਨਹੀਂ ਗੀ ਕਿ ਅਦਰ ਡਿਪਾਰਟਮੈਂਟ ਤੋਂ ਕਰਕੇ ਜਾਂ BBMB ਤੋਂ ਕਰਕੇ ਕਿ PSPCL ਦੇ ਵਿੱਚ ALM ਦੀ ਪੋਸਟ ਭਰ ਸਕਦੇ ਆ ਕਿ ਨਹੀਂ ਭਰ ਸਕਦੇ। ਕਾਫੀ ਬੱਚਿਆਂ ਦੇ ਮੈਨੂੰ ਸਵਾਲ ਵੀ ਆ ਰਹੇ ਤੇ ਕਮੈਂਟ ਵੀ ਆ ਰਹੇ ਆ, ਮਤਲਬ ਉਹਨਾਂ ਦੀ ਪੁਰਾਣੇ ਹੀ ਕਮੈਂਟ ਆ ਰਹੇ। ਮਤਲਬ ਉਸ ਦੇ regarding ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕਿਆ ਕਿ ਜਿਹੜੇ ਜਿਹੜੇ ਉਹਨਾਂ ਦੇ ਕਮੈਂਟ ਸੀਗੇ, ਉਸ ਦੇ ਅਕੋਰਡਿੰਗ ਮੈਂ ਵੀਡੀਓ ਬਣਾ ਚੁੱਕਿਆ ਸੀਗਾ। ਤੇ ਪਰ ਜਿਹੜੇ ਨਵੇਂ ਮੇਰੇ ਜਿਹੜੇ ਸਬਸਕ੍ਰਾਈਬਰ ਹੈਗੇ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ। ਤੇ ਮੈਂ ਕਾਫੀ ਵਾਰ ਬੈਠਾ ਸੋਚੀ ਗਿਆ ਕਿ ਜਦੋਂ ਨਵੇਂ ਜਿਹੜੇ ਸਬਸਕ੍ਰਾਈਬਰ ਹੈਗੇ ਆ ਨਾ, ਜਿਹੜੇ ਮੈਨੂੰ ਫੋਲੋ ਕਰਦੇ ਆ ਤੇ ਜਿਹੜੇ ਮੈਨੂੰ ਸਪੋਰਟ ਕਰਦੇ ਆ, ਕਿ ਉਹਨਾਂ ਲਈ ਇੱਕ ਵੀਡੀਓ ਬਣਾ ਕੇ ਲੈ ਕੇ ਆਈ ਜਾਵੇ। ਤੇ ਕਾਫੀ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਵੀਡੀਓ ਬਣਾਉਣ ਦਾ ਤੇ ਮੈਨੂੰ ਵਿੱਚੋਂ ਟਾਈਮ ਨਹੀਂ ਲੱਗ ਰਿਹਾ ਸੀ। ਤੇ ਅੱਜ ਮੈਂ ਤੁਹਾਡੇ ਲਈ ਵੀਡੀਓ ਬਣਾ ਕੇ ਲੈ ਕੇ ਆਇਆ ਤੇ ਤੁਹਾਡੇ ਸਾਰੇ ਕਮੈਂਟ ਜਿਹੜੇ ਹੈਗੇ ਆ, ਮੈਂ ਕੋਸ਼ਿਸ਼ ਕਰਦਾ ਕਿ ਸਾਰਿਆਂ ਨੂੰ ਰਿਪਲਾਈ ਮਿਲੇ। ਕਈ ਵਾਰ ਕੋਈ ਇੱਕ ਅੱਧਾ ਬੱਚਾ ਰਹਿ ਵੀ ਜਾਂਦਾ ਜਿਨ੍ਹਾਂ ਦੇ ਕਮੈਂਟ ਤੇ ਮੈਂ ਰਿਪਲਾਈ ਨਹੀਂ ਦੇ ਪਾਉਂਦਾ ਤੇ ਜਾਂ ਮੇਰੇ ਕੋਲ ਉਸ ਚੀਜ਼ ਦਾ ਜਵਾਬ ਹੀ ਨਹੀਂ ਹੁੰਦਾ ਅੱਵਲ ਤਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੇ ਬੰਦੇ ਨੂੰ ਮੇਰੀ ਵੀਡੀਓ ਸਹੀ ਨਹੀਂ ਲੱਗਦੀ, ਉਹ ਪਲੀਜ਼ ਮੇਰੀ ਵੀਡੀਓ ਵਾਚ ਨਾ ਕਰੋ, ਠੀਕ ਹੈ? ਇਹ ਵੀਡੀਓ ਉਹਨਾਂ ਲਈ ਨਹੀਂਗਾ। ਨਾ ਹੀ ਮੈਨੂੰ ਸਬਸਕ੍ਰਾਈਬ ਕਰੋ, ਨਾ ਹੀ ਮੈਨੂੰ ਫੋਲੋ ਕਰੋ, ਠੀਕ ਹੈ? ਮੈਂ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਕਿ ਮੇਰਾ ਕੋਈ ਮਕਸਦ ਇੱਥੇ ਵਿਊਜ਼ ਲੈਣਾ ਨਹੀਂਗਾ। ਇੱਕ ਸਮਾਜ ਸੇਵਾ ਦੇ ਨਾਤੇ ਕਿ ਜਿਹੜੇ ਬੱਚਿਆਂ ਨੂੰ ਨੌਲੇਜ ਹੈ ਨਹੀਂ, ਉਸ ਅਕੋਰਡਿੰਗ ਮੈਂ YouTube ਦੀ ਦੁਨੀਆ ਦੇ ਵਿੱਚ ਉਤਰਿਆ, ਠੀਕ ਹੈ? ਕਿ ਜੋ ਮੈਂ ਆਪਦਾ ਟਾਈਮ ਜ਼ਾਇਆ ਕਰਕੇ ਤੁਹਾਨੂੰ ਨੌਲੇਜ ਦਿੰਨਾ ਕਿ ਜਿਹੜੇ ਮੇਰੇ ਵਰਗੇ ਬੱਚੇ ਹੈਗੇ ਜਿਨ੍ਹਾਂ ਨੂੰ ਨੌਲੇਜ ਨਹੀਂ ਗੀ, ਉਹਨਾਂ ਨੂੰ ਮੈਂ ਗਾਈਡ ਕਰਦਾ, ਠੀਕ ਹੈ? ਤੇ ਜਿਹੜੇ ਬੰਦਿਆਂ ਨੂੰ ਮੈਂ ਸਹੀ ਨਹੀਂ ਲੱਗਦਾ, ਮੇਰੀ ਵੀਡੀਓ ਸਹੀ ਨਹੀਂ ਲੱਗਦੀ, ਤੇ ਪਲੀਜ਼ ਮੇਰੀ ਵੀਡੀਓ ਦੇ ਵਿੱਚ ਨਾ ਆਇਆ ਕਰੋ। ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਕਿ ਚਲੋ ਤੁਸੀਂ ਬੈਡ ਕਮੈਂਟ ਕਰਦੇ ਹੋਵੋਗੇ ਜਾਂ ਕੁਛ ਵੀ ਹੈ ਨਾ, ਕਿ ਤੁਹਾਡੇ ਕਮੈਂਟ ਨਾਲ ਵੀ ਮੈਨੂੰ ਹੱਲਾਸ਼ੇਰੀ ਮਿਲ ਜਾਂਦੀ ਕਿ ਚਲੋ ਕੋਈ ਨਹੀਂ ਯਾਰ, ਕੋਈ ਤਾਂ ਨਫ਼ਰਤ ਕਰਦਾ ਤੈਨੂੰ। ਸਾਰੇ ਪਿਆਰ ਕਰਨ ਵਾਲੇ ਵੀ ਨਹੀਂ ਹੋਣੇ ਚਾਹੀਦੇ, ਨਫ਼ਰਤ ਵਾਲੇ ਵੀ ਹੋਣੇ ਚਾਹੀਦੇ ਆ। ਤੇ ਆਜੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਵੀਡੀਓ ਅੱਗੇ ਨੂੰ ਲੈ ਕੇ ਜਾਣਾ ਕਿ ਤੁਹਾਡਾ ਜਿਵੇਂ ਪਹਿਲਾ ਕਮੈਂਟ ਹੈਗਾ ਸਾਰੇ ਬੱਚਿਆਂ ਦਾ ਕਿ ਅਸੀਂ ਹੋਰ ਪਾਸੋਂ Apprenticeship ਕਰ ਆਈਏ, ਕਿ ਉਹ PSPCL ALM ਦੀ ਪੋਸਟ ਲਈ ਅਪਲਾਈ ਕਰ ਸਕੂਗਾ ਕਿ ਨਹੀਂ ਕਰ ਸਕੂਗਾ। ਪਹਿਲੀ ਗੱਲ ਮੈਂ ਕਲੀਅਰ ਕਰ ਦੇਵਾਂ, ਜਿੰਨੀਆਂ ਵੀ ਭਰਤੀਆਂ ਆਈਆਂ, ਤੁਹਾਨੂੰ ਪਤਾ ਅਦਰ ਸਟੇਟ ਵਾਲੇ ਲੱਗ ਰਹੇ ਹੈ। ਪੰਜਾਬ ਦੀ ਜਿਹੜੀ ਪਾਲਿਸੀ ਹੈ, ਪੰਜਾਬ ਦੀ ਪਾਲਿਸੀ ਵਿੱਚ ਪੰਜਾਬ ਵਾਲੇ Apprenticeship ਅਦਰ ਸਟੇਟ ਨੂੰ ਨਹੀਂ ਕਰਾ ਸਕਦੇ, ਕਿਉਂਕਿ ਉਹਦੇ 'ਚ ਪੰਜਾਬ ਰੈਜ਼ੀਡੈਂਸ ਮੰਗਿਆ ਜਾਂਦਾ, ਤਾਂ ਕਰਕੇ ਉਹ ਪੰਜਾਬ ਵਾਲਿਆਂ ਨੂੰ ਨਹੀਂ ਕਰਾ ਸਕਦੇ। ਉਹ ਆਪਣੇ ALM ਦੀ ਪੋਸਟ ਭਰਦੇ ਆ ਤੇ ALM ਲੱਗ ਜਾਂਦੇ ਆ। ਉਹਦਾ ਕਾਰਨ ਇਹ ਹੈ ਕਿ ਉਹ ਆਪਦੀ ਸਟੇਟ ਦੇ ਵਿੱਚੋਂ Apprenticeship ਕਰਕੇ ਆਉਂਦੇ ਆ। ਹਾਲਾਂਕਿ 2025 ਦੇ ਨੋਟੀਫਿਕੇਸ਼ਨ ਦੇ ਵਿੱਚ ਵੀ ਡਿਪਾਰਟਮੈਂਟ ਨੇ ਇਹ ਲਿਖਿਆ ਹੋਇਆ ਸੀਗਾ ਕਿ ਤੁਸੀਂ ਜਿੱਥੋਂ ਮਰਜ਼ੀ Apprenticeship ਕਰ ਆਓ, ਬਟ ਹੋਵੇ lineman ਟ੍ਰੇਡ ਦੇ ਵਿੱਚ। ਤੇ ਪਰ ਮੈਂ ਤੁਹਾਨੂੰ ਇੱਕ ਰਾਏ ਜ਼ਰੂਰ ਦੇਵਾਂਗਾ ਕਿ ਤੁਸੀਂ ਜੇ Apprenticeship ਕਰਨੀ ਹੈ, ਸਿਰਫ ਗੌਰਮੈਂਟ ਡਿਪਾਰਟਮੈਂਟ ਤੋਂ ਹੀ ਕਰਿਓ। ਉਹਦਾ ਕਾਰਨ ਇਹ ਹੈ ਕਿ ਆਉਣ ਵਾਲੇ ਟਾਈਮ 'ਚ ਕਿਉਂਕਿ ਕਈ ਫਰਜ਼ੀਵਾੜਾ ਵੀ ਚੱਲ ਰਿਹਾ ਹੈ, ਕਈ ਪ੍ਰਾਈਵੇਟ ਅਦਾਰੇ ਤੋਂ ਪੈਸੇ ਦੇ ਕੇ Apprenticeship ਕਰ ਰਹੇ ਹੈ, ਤੇ ਉਹ ਗੱਲਾਂ ਡਿਪਾਰਟਮੈਂਟ ਤੱਕ ਪਹੁੰਚ ਚੁੱਕੀਆਂ ਕਿ ਬਈ 50-50 ਹਜ਼ਾਰ 'ਚ 40-40 ਹਜ਼ਾਰ ਰੁਪਈਆ ਲੈ ਕੇ Apprenticeship ਬੱਚੇ ਕਰ ਰਹੇ ਆ, ਠੀਕ ਹੈ। ਤੇ ਉਸ ਚੀਜ਼ ਨੂੰ ਮੈਂ ਕਹਿੰਦਾ, ਜੇ ਤੁਹਾਨੂੰ ਕੋਈ ਬੰਦਾ ਕਹਿੰਦਾ ਕਿ ਮੈਂ ਇੰਨੇ 'ਚ ਤੁਹਾਡੀ Apprenticeship ਕਰਾ ਦਿੰਦਾ, ਤੇ ਪਲੀਜ਼ ਉਸ ਚੀਜ਼ ਤੋਂ ਦੂਰੀ ਬਣਾ ਕੇ ਰੱਖੋ, ਆਪਦੀ ਮਿਹਨਤ ਦੇ ਭਰੋਸੇ ਰਹੋ ਕਿ ਤੁਹਾਨੂੰ ਕੋਸ਼ਿਸ਼ ਕਰੋ ਕਿ ਤੁਹਾਨੂੰ ਸਰਕਾਰੀ ਹੀ ਡਿਪਾਰਟਮੈਂਟ ਮਿਲੇ ਜਿੱਥੇ ਤੁਹਾਡੀ Apprenticeship ਹੋ ਸਕੇ। ਤੇ ਦੂਜਾ ਤੁਹਾਡਾ ਕਮੈਂਟ ਇਹ ਸੀਗਾ ਕਿ ਜਿਹੜੀਆਂ BBMB ਦੀਆਂ ਪੋਸਟਾਂ ਆਉਂਦੀਆਂ, ਕਿ ਉਹ Apprenticeship ਕਰਕੇ PSPCL ਦੇ ਵਿੱਚ ਲੱਗ ਸਕਦੇ ਕਿ ਨਹੀਂ ਲੱਗ ਸਕਦੇ। ਪਹਿਲੀ ਗੱਲ ਮੈਂ ਕਲੀਅਰ ਕਰ ਦਵਾਂ, BBMB ਦੇ ਵਿੱਚ ਸਿਰਫ lineman ਟ੍ਰੇਡ ਦੀ Apprenticeship ਕਰਕੇ, ਸਿਰਫ lineman ਟ੍ਰੇਡ ਦੀ Apprenticeship ਕਰਕੇ PSPCL ALM ਲਈ ਐਲੀਜੀਬਲ ਹੋਊਗਾ ਬੰਦਾ। ਅਦਰਵਾਈਜ਼ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਦੀ ਜੇ Apprenticeship ਕਰਕੇ ਆਂਦਾ ਹੈ, ਉਹ ਐਲੀਜੀਬਲ ਨਹੀਂ ਮੰਨਿਆ ਜਾਂਦਾ। ਭਾਵੇਂ ਤੁਸੀਂ ਰੇਲਵੇ ਤੋਂ ਕਰ ਲਓ Apprenticeship, ਭਾਵੇਂ BBMB ਤੋਂ ਕਰ ਲਓ, ਮਤਲਬ ਜੋ ਵੀ ਡਿਪਾਰਟਮੈਂਟ ਪੰਜਾਬ ਵਾਲੇ ਬੱਚਿਆਂ ਨੂੰ ਪੰਜਾਬ ਦੇ ਰੈਜ਼ੀਡੈਂਸ ਤੇ ਜੇ ਤੁਹਾਨੂੰ Apprenticeship ਕਰਾਉਂਦਾ ਹੈ, ਸਿਰਫ ਗੌਰਮੈਂਟ ਡਿਪਾਰਟਮੈਂਟ, ਪ੍ਰਾਈਵੇਟ ਡਿਪਾਰਟਮੈਂਟ ਨੂੰ ਤੁਸੀਂ ਨਾ ਕਰਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਰਜ਼ੀ ਹੋ ਸਕਦਾ, ਕਿਉਂਕਿ ਕਈ ਪ੍ਰਾਈਵੇਟ ਡਿਪਾਰਟਮੈਂਟ ਤੋਂ Apprenticeship ਕਰ ਰਹੇ ਆ, ਉਹਨਾਂ ਦੀਆਂ ਗੱਲਾਂ ਡਿਪਾਰਟਮੈਂਟ ਤੱਕ ਪਹੁੰਚ ਚੁੱਕੀਆਂ ਕਿ ਬਈ ਇਹ ਪੈਸੇ ਦੇ ਕੇ ਐਵੇਂ ਕਰਕੇ Apprenticeship ਕਰ ਰਹੇ ਆ। ਉਸ ਚੀਜ਼ ਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਨੁਕਸਾਨ ਵੇਖਣ ਨੂੰ ਮਿਲ ਸਕਦਾ ਹੈ, ਠੀਕ ਹੈ, ਕਿਉਂਕਿ ਪਹਿਲਾਂ ਦੇ ਭਰਤੀਆਂ ਦੇ ਵਿੱਚ ਕੋਈ ਵੀ ਪ੍ਰਾਈਵੇਟ ਡਿਪਾਰਟਮੈਂਟ ਵਾਲਾ ਬੰਦਾ Apprenticeship ਤੇ ALM ਨਹੀਂ ਬਣਿਆ। ਸਾਰੇ ਜਿੰਨੇ ਵੀ ਬਣੇ ਆ, ਸਾਰੇ ਗੌਰਮੈਂਟ ਡਿਪਾਰਟਮੈਂਟ ਵਾਲੇ ਹੀ ਬਣੇ ਆ, ਚਾਹੇ ਉਹ ਹਰਿਆਣਾ ਬਿਜਲੀ ਬੋਰਡ ਵਾਲੇ ਹੋਣ, ਚਾਹੇ BBMB ਵਾਲੇ ਹੋਣ, ਚਾਹੇ ਕੋਈ ਹੋਰ ਡਿਪਾਰਟਮੈਂਟ ਹੋਵੇ, ਠੀਕ ਹੈ। ਬਸ ਜ਼ਿਆਦਾਤਰ ਤਾਂ ਹਰਿਆਣੇ ਵਾਲੇ ਹੀ ਆਉਂਦੇ ਆ, ਹੋਰ ਕੋਈ ਆ ਨਹੀਂ ਰਿਹਾ ਪੰਜਾਬ ਦੇ ਵਿੱਚ। ਜੇ ਆ ਵੀ ਰਿਹਾ, ਇੱਕ ਅੱਧਾ ਆ ਰਿਹਾ, ਮਤਲਬ ਹੋਰ ਕਿਸੇ ਨੂੰ ਪਤਾ ਨਹੀਂ, ਠੀਕ ਹੈ, ਇਸ ਚੀਜ਼ ਬਾਰੇ। ਤੇ ਜਿਹੜੇ ਫਾਰਮ ਭਰਨ ਲਈ ਜਿਹੜੇ ਨੰਗਲ ਦੀਆਂ ਪੋਸਟਾਂ ਬਾਰੇ ਜੇ ਤੁਸੀਂ ਗੱਲ ਕਰ ਰਹੇ, ਤੁਹਾਡਾ ਇੱਕ ਕਮੈਂਟ ਆ ਰਿਹਾ, ਨੰਗਲ ਦੀਆਂ ਪੋਸਟਾਂ ਬਾਰੇ ਦੱਸੋ ਜਾਂ BBMB ਦੀਆਂ ਪੋਸਟਾਂ ਬਾਰੇ ਦੱਸੋ। ਜਿਹੜਾ BBMB ਹੈ, ਕਈ ਤਰੀਕੇ ਨਾਲ ਫਾਰਮ ਲੈਂਦਾ ਹੈ। ਮਤਲਬ ਜਿਹੜੇ BBMB ਦੇ ਜਿੰਨੇ ਵੀ ਦਫ਼ਤਰ ਹੈ, ਡਿਵੀਜ਼ਨਾਂ ਦੇ ਥਰੂ ਤੁਹਾਨੂੰ Apprenticeship ਦੇ ਫਾਰਮ ਭਰੇ ਜਾਂਦੇ ਆ। ਡਿਵੀਜ਼ਨਾਂ ਅੱਡ ਅੱਡ ਪੋਸਟਾਂ ਤੇ ਪੋਸਟਾਂ ਖੋਲ੍ਹਦੀ ਹੈ, ਚਾਹੇ ਉਹ 4 ਪੋਸਟਾਂ ਤੇ ਖੋਲ੍ਹੇ, ਚਾਹੇ ਉਹ 11 ਪੋਸਟਾਂ ਤੇ ਖੋਲ੍ਹੇ, ਚਾਹੇ 3 ਪੋਸਟਾਂ ਤੇ ਖੋਲ੍ਹੇ, ਚਾਹੇ ਉਹ 2 ਪੋਸਟਾਂ ਤੇ ਖੋਲ੍ਹੇ, ਸਾਰਿਆਂ ਦਾ ਆਪਦਾ ਅੱਡ ਅੱਡ ਤਰੀਕਾ ਹੁੰਦਾ ਫਾਰਮ ਭਰਨ ਦਾ। ਹੁਣੀ ਪ੍ਰੈਜ਼ੈਂਟ ਦੇ ਵਿੱਚ ਨੰਗਲ ਨੇ ਆਪਦੀ Apprenticeship ਖੋਲ੍ਹੀ ਹੈ, ਉਹਦੇ ਡਾਕੂਮੈਂਟ ਤੁਸੀਂ ਨੰਗਲ ਜਾ ਕੇ, BBMB Nangal ਜਾਣਾ, ਉੱਥੇ ਨੰਗਲ ਦਫ਼ਤਰ ਦੇ ਵਿੱਚ ਜਾਣਾ ਹੈ, ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ, ਉੱਥੇ ਫੋਟੋ ਕਾਪੀਆਂ ਜਮ੍ਹਾਂ ਕਰਾਉਣੀ। ਉੱਥੇ ਇੱਕ ਬਾਰਕੋਡ ਲੱਗਿਆ ਹੋਇਆ, ਕੋਈ ਵੀ ਬੱਚਾ ਉੱਥੇ ਜਾ ਕੇ ਬਾਏ ਪੋਸਟ ਕਰਨ ਦੀ ਕੋਸ਼ਿਸ਼ ਨਾ ਕਰੇ, ਠੀਕ ਹੈ। ਉੱਥੋਂ ਹੀ ਤੁਹਾਨੂੰ ਫਾਰਮ ਮਿਲੂਗਾ, ਉੱਥੇ ਹੀ ਤੁਹਾਡੇ ਡਾਕੂਮੈਂਟ ਲੱਗਣਗੇ। ਜਿਹੜਾ ਕੋਟੇ ਵਾਲਾ ਹੋਊਗਾ, ਉਹਦਾ ਜ਼ਰੂਰ ਕਾਸਟ ਸਰਟੀਫਿਕੇਟ ਲਾਊਗਾ ਕਿ ਕੋਟੇ ਦਾ ਲਾਭ ਲੈ ਸਕੇ, ਠੀਕ ਹੈ। ਉੱਥੇ ਫਿਰ ਤੁਹਾਨੂੰ ਜਿਹੜਾ ਫੋਨ ਨੰਬਰ ਤੇ ਮੇਲ ਆਈਡੀ ਤੁਸੀਂ ਸਹੀ ਲਿਖ ਕੇ ਆਇਓ ਕਿ ਤੁਹਾਡੇ ਨਾਲ ਉਹ ਬਾਅਦ ਚ ਕੰਟੈਕਟ ਕਰ ਸਕਣ, ਕਿਉਂਕਿ ਜਦੋਂ ਇਹ ਇਹੋ ਜਿਹੀਆਂ ਪੋਸਟਾਂ ਨਾ, ਇਹਨਾਂ ਦੀ ਫਾਈਨਲ ਲਿਸਟ ਨਹੀਂ ਕੱਢਦੇ। ਇਹ ਜਿਹੜੀਆਂ ਵੀ ਪੋਸਟਾਂ, ਇਹਨਾਂ ਦੀ ਫਾਈਨਲ ਲਿਸਟ ਨਹੀਂ ਕੱਢੀ ਜਾਂਦੀ, ਠੀਕ ਹੈ। ਇਹ ਬਕਾਇਦਾ ਫੋਨ ਕਰਕੇ ਜਿਹੜੇ ਜਿਹੜੇ ਬੰਦੇ ਰੱਖਣੇ ਹੁੰਦੇ ਇਹਨਾਂ ਨੇ, ਉਹਨਾਂ ਨੂੰ ਫੋਨ ਕਰਕੇ ਬੁਲਾ ਲੈਂਦੇ ਆ। ਮਤਲਬ ਜਿਵੇਂ 10 ਬੰਦੇ ਰੱਖਣੇ ਤੇ 2 ਗੁਣਾ 20 ਜਾਂ 25 ਬੰਦੇ ਬੁਲਾਉਣਗੇ ਵੈਰੀਫਿਕੇਸ਼ਨ ਤੇ, ਉਹਨਾਂ ਦੀ ਵੈਰੀਫਿਕੇਸ਼ਨ ਕਰਦੇ, ਬਾਕੀਆਂ ਨੂੰ ਬੁਲਾਉਂਦੇ ਨਹੀਂ। ਤੇ ਇਹਨਾਂ ਦੀ ਮੈਰਿਟ ਵੀ ਹਾਈ ਜਾ ਰਹੀ ਹੈ। ਕਈ ਬੱਚਿਆਂ ਨੂੰ ਇਸ ਚੀਜ਼ ਦੀ ਨੌਲੇਜ ਹੈ ਨਹੀਂ ਕਿ ਕਿਉਂਕਿ ਇਹ 100% ਜਿਹੜੀ Apprenticeship ਹੈ ਨਾ BBMB ਦੀ, lineman ਟ੍ਰੇਡ ਦੀ, ਇਹ 100% PSPCL ALM ਦੀ ਵੈਕੈਂਸੀ ਲਈ ਲੈ ਰਿਹਾ ਹੈ, ਠੀਕ ਹੈ। ਅੱਗੇ ਵੀ ਲੈਂਦਾ ਆਊਗਾ, ਠੀਕ ਹੈ। ਬਾਕੀ ਤੁਸੀਂ ਪ੍ਰਾਈਵੇਟ ਡਿਪਾਰਟਮੈਂਟ ਤੋਂ Apprenticeship ਨਾ ਕਰੋ। ਤੇ ਹੋਰ ਵੀ ਜਿਹੜੇ ਤੁਹਾਡੇ ਸਵਾਲ ਹੈਗੇ ਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਇੱਕ ਵੀਡੀਓ ਬਣਾ ਕੇ ਲੈ ਕੇ ਆਉਂਗਾ। ਤੇ ਜਿਹੜੇ ਮੇਰੇ ਭਰਾ ALM ਦੀ ਵੈਰੀਫਿਕੇਸ਼ਨ ਲਈ ਕਹਿ ਰਹੇ ਸੀ, ਜੇ ਤੁਸੀਂ ਕਹੋਗੇ ਵੈਰੀਫਿਕੇਸ਼ਨ ਤੇ ਕੀ ਕੀ ਪ੍ਰੂਫ ਲੱਗੂਗਾ, ਕਿਹੜੇ ਕਿਹੜੇ ਉੱਥੇ ਫਾਰਮ ਫਿਲ ਹੋਣਗੇ, ਉਹਦੇ ਬਾਰੇ ਮੈਂ ਵੀਡੀਓ ਲੈ ਕੇ ਆਵਾਂ ਵਿਦ ਪ੍ਰੂਫ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਹੁਣ ਲਈ ਇੰਨੀ ਵੀਡੀਓ ਬਾਹਲੀ ਲੰਬੀ ਹੋ ਜੂਗੀ, ਤੇ ਤਾਂ ਕਿ ਧੰਨਵਾਦ। ਤੇ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤੇ ਮੈਨੂੰ ਫੋਲੋ ਕਰ ਲਿਓ ਤੇ ਮੈਨੂੰ ਸਬਸਕ੍ਰਾਈਬ ਕਰ ਲਿਓ। ਤੇ ਸਬਸਕ੍ਰਾਈਬ ਕਰਨ ਦਾ ਕਾਰਨ ਇਹੀ ਹੈ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਅਪ੍ਰੈਂਟਿਸਸ਼ਿਪਾਂ lineman ਟ੍ਰੇਡ ਦੀਆਂ ਖੁੱਲ੍ਹ ਕੇ ਆਉਣਗੀਆਂ, ਉਹ ਤੁਹਾਨੂੰ ਮੈਂ ਸਮੇਂ ਸਿਰ ਦੱਸਦਾ ਰਹੂੰਗਾ। ਤੇ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਧੰਨਵਾਦ।